ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਇੱਥੇ ਹੈਗਾ ਸੀ ਜੀ ਸਵੇਰੇ ਦਸ ਕੁ ਵਜੇ ਦਾ ਟਾਈਮ, ਤੇ ਆਪਾਂ ਬਾਈ ਮਿਸਤਰੀ ਬੁਲਾਇਆ ਹੋਇਆ ਸੀਗਾ, ਕਿਉਂਕਿ ਜੀ ਰਾਤ ਸਾਡੇ ਅਣਹੋਣੀ ਹੋਣੋਂ ਬਚ ਗਈ, ਪਰਮਾਤਮਾ ਨੇ ਰੱਖ ਲਿਆ ਸਾਨੂੰ। ਤੇ ਕਿਉਂਕਿ ਨਾ ਆਹ ਪੱਖੇ ਦੀ ਤਾਰ ਕੱਟ ਕੇ ਨਾ, ਵੀ ਇੱਕ ਤਾਰ ਨੰਗੀ ਸੀਗੀ ਤੇ ਉਹ ਕੱਟ ਕੇ ਤੇ ਪੱਖੇ ਦੇ ਨਾਲ ਲੱਗ ਗਈ, ਤੇ ਵੀ ਲੋਹਾ ਕਰਕੇ ਵੀ ਆਹ ਸਾਰੇ ਸ਼ੈੱਡ 'ਚ ਹੀ ਵੀ ਇੱਥੇ ਕਰੰਟ ਆ ਗਿਆ। ਉਹ ਸਾਡੇ ਪਾਪਾ ਜਦੋਂ ਵੀ ਗੋਹਾ ਹਟਾਉਣ ਲੱਗੇ, ਖਿੱਚਣ ਲੱਗੇ, ਤੇ ਉਹ ਵੀ ਨਾਲ ਫੌੜਾ ਲੱਗ ਗਿਆ। ਇੱਕ ਲੋਹੇ ਦਾ ਫੌੜਾ ਸੀਗਾ, ਸਟੀਲ ਜੀ ਦਾ ਫੌੜਾ ਸਾਡੇ, ਤੇ ਉਹ ਫੌੜਾ ਸੀਗਾ ਤੇ ਉਹ ਡਿੱਗ ਗਏ ਭਾਈ ਗੋਹੇ 'ਚ ਹੀ। ਸਾਨੂੰ ਪਤਾ ਨਹੀਂ ਲੱਗਿਆ, ਮੈਂ ਕਿਤੇ ਕਿਸੇ ਚੀਜ਼ 'ਚ ਅੜਕ ਗਏ, ਤੇ ਪਰ ਉਹ 'ਤੇ ਸੀਗਾ ਕਰੰਟ। ਫਿਰ ਆਪਾਂ ਰਾਤ ਬਾਈ ਨੂੰ ਬੁਲਾਇਆ ਸੀ, ਉਹ ਕਹਿੰਦਾ ਸਵੇਰੇ ਪੱਖਾ ਖੋਲ੍ਹ ਕੇ ਦੇਖਾਂਗੇ। ਤੇ ਨਾਲੇ ਬਾਈ ਪੱਖਾ ਲੋਟ ਕਰਦਾ, ਤੇ ਅੱਜ ਚਲਾਉਣੇ ਆਪਾਂ ਪਹਾਰੇ, ਕਿਉਂਕਿ ਹੈ ਨਾ ਬਹੁਤ ਵੀਰ ਕਮੈਂਟ ਕਰਦੇ ਸੀ ਹੁਣ ਤਾਂ ਤੁਸੀਂ ਪਹਾਰੇ ਚਲਾ ਲਓ। ਹਾਂ ਵੀਰੇ, ਬਹੁਤ ਔਖਾ ਗਾ, ਗਾਂ ਸਾਡੀ ਬਹੁਤ ਜ਼ਿਆਦਾ ਹੌਂਕਦੀ ਆ। ਇਹ ਗਾਈਆਂ ਹੈ ਨਾ ਵੀ ਬਾਹਲੀ ਗਰਮੀ ਮੰਨਦੀਆਂ ਹੁੰਦੀਆਂ। ਤੇ ਚਲੋ ਅੱਜ ਆਪਾਂ ਇਹਨਾਂ ਨੂੰ ਚਾਲੂ ਕਰ ਦਾਂਗੇ। ਕੱਲ੍ਹ ਕਿਹਾ ਸੀ ਬਾਈ ਨੂੰ, ਉਹ ਕਹਿੰਦਾ ਵੀ ਚੱਲ ਮੈਂ ਸਵੇਰੇ ਕਰ ਜੂ, ਨੇ ਪੱਖਾ ਵੀ ਲੋਟ ਕਰ ਜੂਗਾ। ਤੇ ਵੀ ਇਹ ਸਾਰੇ ਲੋਹੇ ਦੇ ਵੀ ਇਹ ਚੈਨਰ ਜਿਹੇ ਜਿਹੜੇ ਸਾਰਿਆਂ 'ਚ ਹੀ ਕਰੰਟ ਆ ਗਿਆ ਇਹਨਾਂ 'ਚ, ਜਿਹਨੂੰ ਵੀ ਹੱਥ ਲਾਈਏ। ਫਿਰ ਰਾਤ ਵਿਚਾਰੀ ਇਹ ਮੱਝ ਵੀ ਇੱਥੇ ਗਰਮੀ 'ਚ ਹੀ ਖੜ੍ਹੀ ਰਹੀ, ਕਿਉਂਕਿ ਜੇ ਇਹਦੀ ਜਗ੍ਹਾ ਬਦਲ ਦਿੰਦੇ ਹਾਂ ਤਾਂ ਇਹ ਮਿਲਦੀ ਨਹੀਂ, ਐਂ ਕਰਦੀ ਆ। ਤੇ ਹੁਣ ਬਾਈ ਕਹਿੰਦਾ ਆਪਾਂ ਪੱਖਾ ਖੋਲ੍ਹ ਕੇ ਦੇਣੇ ਆ ਵੀ ਕਿਵੇਂ ਆ। ਤੇ ਵੈਸੇ ਨੁਕਸ ਵੀ ਪੱਖੇ 'ਚ ਹੀ ਸੀ, ਇਹਦੀ ਤਾਰ ਕੱਟੀ ਹੋਈ ਸੀ। ਕਹਿੰਦਾ ਮੈਂ ਲੋਟ ਕਰ ਦਿੰਦਾ। ਤੇ ਦੇਖੋ ਖੜੀਆਂ ਹੋ ਗਈਆਂ, ਇਹਨਾਂ ਨੂੰ ਐਂ ਹੋ ਜਾਂਦਾ ਡਾਕਟਰ ਆ ਗਿਆ। ਸੋਫੀ ਨਾ ਪੁੱਤ, ਉਰੇ ਆ ਤੂੰ। ਸੋਫੀ, ਸੋਫੀ ਨਾ,
ਨਿਕਲ ਜਾਣਾ ਸਾਰਾ।
ਇਹ ਉਦੋਂ ਮਕੈਨਿਕ ਬਣਦੀ ਆ।
ਆਪ ਹੀ ਟੰਗਿਆ ਸੀ ਪੱਖਾ ਇਹ।
ਹਾਂ, ਆਪ ਹੀ ਟੰਗਿਆ ਸੀ ਬਈ ਇਹਨਾਂ ਨੇ।
ਉਹ ਛੱਡ।
ਇਹਨੂੰ ਸਾਦੀ ਆ।
ਤੈਨੂੰ ਪੁਰਾਣਾ ਹੈਗਾ ਮੈਨੂੰ ਲੱਗਿਆ ਨਾ।
ਨਹੀਂ, ਤਾਰ ਨਹੀਂ ਨਾ ਸਹੀ ਤਰੀਕੇ ਨਾਲ ਪਾਈ ਵੀ।
ਨਾ, ਇਹ ਨਵਾਂ ਹੈ। ਪਹਿਲਾਂ ਤਾਂ ਨਹੀਂ ਆਉਂਦਾ ਸੀ ਬਈ ਕਰੰਟ।
ਉਹ ਜਿੰਨਾ ਚਿਰ ਹਿੱਲ ਹਿੱਲ ਕੇ ਤਾਰ ਵਿੱਚੋਂ ਵੱਢੀ ਨਹੀਂ।
ਅੱਛਾ।
ਉਹ ਚੀਜ਼ ਹੈ।
ਉਹ ਨਹੀਂ ਤਾਂ ਉਹ ਮੰਗਾ ਲਾਂਗੇ ਨਾਸੇ ਨੂੰ ਤਾਰ ਦੀ ਲੋੜ ਨਹੀਂ ਹੋਰ।
ਹਾਂ ਦੇਖੋ,
ਅੱਛਾ, ਇਹ ਉਹ
ਅੱਜ ਤੋਂ ਬਾਅਦ ਸੰਨ ਚ ਆ ਜੀ ਇਹਦੇ।
ਹਾਂ ਹਾਂ
ਤਾਰ ਕੰਮ ਦੇ ਦੂ।
ਹਾਂ ਹਾਂ ਹਾਂ।
ਨਾਲੇ ਇਹਦੇ ਉਹ ਲਾ ਕੇ ਜਾਈ ਬਈ ਸੁੱਚ ਜੀ ਦੂਜੀ ਹੁੰਦੀ ਜਿਹੜੀ ਛੋਟੀ ਕੱਲੀ ਇਹ ਤਾਰ ਚ ਫਿਰ ਜੋ ਕੱਲਾ ਲਾਉਣ
ਕਿਹੜੀ? ਉਹ ਤਾਂ ਫਿਰ ਤੂੰ ਕੱਪੜੇ ਛੱਡ ਦੇ, ਸਮਾਨ ਮੰਗਾ ਕੇ ਫਿਰ ਬੋਲ ਉਹ ਉਹਦੇ ਲਿਖ ਕੇ ਦੇ ਦੂਗਾ ਮਿਸਤਰੀ, ਇੱਥੋਂ ਲਊਗਾ।
ਸਾਦੀ
ਮੈਂ ਤਾਂ ਵੀ ਗਰਮੀ ਚ ਰਹਿ ਜਾਂਦਾ। ਇਹਦੇ ਕੱਪੜਾ ਜਾਂ ਗਿੱਲਾ ਮਾਰ ਦਿੰਦੇ ਨੇ।
ਮਾਰਦੀ ਹੈ
ਉਹ ਭੈਣ ਚੋ ਮੈਂ ਕਿਹਾ ਮੈਨੂੰ ਤਾਰ ਦਿਓ, ਤਾਰ ਦਿਓ, ਤੇਜ਼ ਲਈ ਗਿਆ, ਤੇਜ਼ ਲਈ ਗਿਆ, ਹੌਲੀ ਕਰ ਲਿਆ, ਹੌਲੀ ਕਰਕੇ ਟਾਇਰ ਮੋਟਰਸਾਈਕਲ ਸਾਡੇ ਦੋਨਾਂ ਦੇ ਡਿੱਗ ਪਿਆ, ਮੈਂ ਵੀ ਡਿੱਗ ਪਿਆ, ਉਹ ਵੀ ਡਿੱਗ ਪਿਆ।
ਕੀ ਚ ਉਹ ਫਿਰ ਸਾਰੇ ਇਹ ਚ ਆ ਗਏ ਨੇ ਚਾਦਰ। ਹਾਂ।
ਉਹਦਾ ਮੁੰਡਿਆਂ ਨੇ ਆ ਕੇ ਚੱਕੇ ਦਬਾ ਦਬ।
ਬਹੁਤ
ਹੁਣ ਪਹਿਲਾਂ
ਹੋਰ ਇੱਕ ਹੱਥ 'ਚ ਫੌੜਾ ਲਈ ਖੜਾ ਸੀ, ਆਖਿਆ ਪਤਾ ਨਹੀਂ ਊਂ ਅੜਕ ਕੇ ਡਿੱਗ ਪਿਆ ਕਾਸੇ 'ਚ ਵੀ ਜਵਾਕਾਂ ਨੂੰ ਗਾਲ ਜਵਾਕਾਂ ਨੂੰ ਕਹੀ ਜਾਗੀ ਕੀ
ਪਰ ਐਂ ਤਾਂ ਆਪਣਾ ਘਰ ਵਾਲੇ ਲੈ ਹੀ ਲੈਂਦਾ ਹੈਗਾ ਪੈਪ ਦਾ।
ਮੈਂ ਮਿਸਤਰੀ ਦਾ ਕੰਮ ਕੰਮ ਕਰਦਾ, ਅਰੇ ਇਹ ਕੰਮ ਕਿੱਥੇ ਕਰਨਾ।
ਵਿਚਾਰੇ ਭਾਪੇ ਨੂੰ ਨਾ ਔੜੇ ਵੀ ਮੈਂ ਕੀ ਕਹਾਂ ਵੀ ਕੀ ਹੋਈ ਜਾਂਦਾ।
ਤੂੰ ਮੇਰੇ ਬਾਜੀ ਨਿਕਲੀ, ਤੇਰਾ ਕਰੰਟ ਮਾਰਿਆ ਮੈਨੂੰ ਪੂਰਾ।
ਹਾਂ ਹਾਂ
ਚੱਲ ਤਾਂ ਮੇਰਾ ਖੰਭੇ ਜਿਹੇ ਤੋਂ ਹੱਥ ਨਿਕਲ ਗਿਆ, ਨਹੀਂ ਪਲੇਟ ਦੀ ਨਾ ਵੇ ਲੈਂਦੀ ਫਿਰ ਤਾਂ ਭੰਡੀ ਦੀ ਸਰਦੀ ਆਇਆ ਸੁਣਾਉਂਦਾ ਤੇ ਵੀ ਮਹਾਰਾਜ ਨੂੰ ਮੰਨਦਾ ਸੀ।
ਹਾਂ ਮਹਾਰਾਜ ਨੂੰ
ਹੋਰ ਚੌਵੀ ਘੰਟੇ ਮੰਨਦਾ ਬਾਬੇ ਨੂੰ ਚੱਲ ਹੈ ਓਏ ਲੀਜੀ ਚੱਲਦੀ ਹੈ।
ਮਾਰ ਦੂੰ ਮਾੜਾ ਕੱਪੜਾ।
ਮਾਰਦੀ ਆ ਬਈ। ਹਾਂਜੀ, ਤੇ ਟਾਈਮ ਹੋ ਗਿਆ ਹੁਣ ਦੁਪਹਿਰੇ ਸਾਢੇ ਬਾਰਾਂ ਵਜੇ ਦਾ, ਤੇ ਆਪਾਂ ਇਹਨਾਂ ਨੂੰ ਨਮਾ ਕੇ ਹਟੇ ਸੀ। ਆਪਾਂ ਤੁਹਾਨੂੰ ਪਹਿਲਾਂ ਦੱਸਿਆ ਵੀ ਆਪਾਂ ਅੱਜ ਆ ਫੁਹਾਰੇ ਚਲਾ ਲਏ। ਇੱਕ ਵੀਰ ਦਾ ਕਮੈਂਟ ਆਇਆ ਸੀ, ਤੁਸੀਂ ਫੁਹਾਰੇ ਚਾਲੂ ਕਰ ਲਓ ਹੁਣ, ਤੇ ਕਰੇ ਸੀ, ਪਰ ਉਦੋਂ ਲਾਈਟ ਹੈ ਨਹੀਂ ਸੀ ਨਾ, ਕਸੂਰ ਬਾਈ ਦਾ ਵੀ ਨਹੀਂ, ਤੇ ਵਿੱਚੋਂ ਨਾ ਵੀ ਇੱਕ ਦੋ ਹੀ ਚੱਲੇ, ਬਾਕੀ ਕੋਈ ਚੱਲਿਆ ਨਹੀਂ। ਆਹ ਦੇਖੋ ਇੱਕ ਲੀਕ ਜਿਹੀ ਹੋਈ ਜਾਂਦਾ, ਕਿਉਂਕਿ ਹਨਾ ਸਾਲ ਹੋ ਗਿਆ ਖੜਿਆਂ ਨੂੰ, ਜਿਲਬ ਜੰਮੀ ਪਈ ਹੈ। ਤੇ ਹੁਣ ਮੈਂ ਲਾਇਆ ਸੀ ਬਾਈ ਨੂੰ ਫੋਨ, ਉਹ ਕਹਿੰਦਾ ਦੋ ਢਾਈ ਵਜੇ ਆਊ। ਬਸ ਆਹ ਦੋ ਕੁ ਹੀ ਚੱਲਦੇ ਸੀ, ਫਿਰ ਮੈਂ ਕਿਹਾ ਚੱਲ ਦੋ ਦੀ ਖਾਤਰ ਕਿਉਂ ਛੱਡਣਾ, ਆਪਾਂ ਬੰਦ ਕਰਤੇ। ਤੇ ਹੁਣ ਨਮਾ ਕੇ ਹਟੀ ਸੀ ਇਹਨਾਂ ਨੂੰ। ਤੇ ਆਹ ਭੈਣ ਤਾਂ ਬਾਹਲੀ ਹੌਂਕਦੀ ਆ ਬਈ, ਇੰਨਾ ਗਾਵਾਂ ਨੂੰ ਰੱਖਣਾ ਤਾਂ ਸੱਚੀ ਬਹੁਤ ਔਖਾ। ਇਹ ਵਧੀਆ ਖੁੱਲ੍ਹੇ ਥਾਵਾਂ 'ਤੇ ਲੋਟ ਆਉਂਦੀਆਂ, ਬਾਹਲਾ ਹੌਂਕਦੀ ਆ। ਨਾਲੇ ਪਹਿਲਾਂ ਮੈਂ ਸਵੇਰੇ ਅੱਠ ਵਜੇ ਨਵਾਉਣੀ ਹੁੰਦੀ ਹਾਂ ਪਸ਼ੂ ਸਾਰੇ, ਫਿਰ ਇਸ ਵੇਲੇ ਸਾਢੇ ਬਾਰਾਂ ਇੱਕ ਵਜੇ, ਫਿਰ ਚਾਰ ਕੁ ਵਜੇ, ਫਿਰ ਰਾਤ ਨੂੰ, ਤੇ ਤਾਂ ਵੀ ਬਹੁਤ ਜ਼ਿਆਦਾ ਹੌਂਕਦੀ ਆ ਇਹ। ਕੱਲ੍ਹ ਆ ਵੀ ਵੀ ਧੌਂਸੀ ਜੇ ਜਾਣ ਆ ਦੋਨੇ ਮਾਵਾਂ ਧੀਆਂ। ਤੇ ਮੈਂ ਡਾਕਟਰ ਨੂੰ ਫੋਨ ਲਾਇਆ, ਉਹ ਕਹਿੰਦਾ ਬਈ ਗਰਮੀ ਬਾਹਲੀ ਹੈ ਇਹਨਾਂ 'ਤੇ ਪਾਣੀ ਛਿੜਕੋ, ਕਹਿੰਦਾ ਲਾਈ ਰੱਖੋ ਦਸ ਮਿੰਟ ਪੈਪ। ਤੇ ਫਿਰ ਜੋ ਲਾ ਕੇ ਰੱਖੀ ਤਾਂ ਫੇਰ ਹਟੀਆਂ, ਬਾਹਲਾ ਧੌਂਸਦੀਆਂ ਸੀ।
ਤੇ ਆਹ ਸਾਡੀ ਲਾਡੋ ਰਾਣੀ। ਤੇ ਇਹ ਮੇਰੇ ਨਾ ਹੁਣ ਯਾਦ ਆਇਆ ਵੀ ਇਹ ਕਿਹੜੀ ਗੱਲ ਦੇ ਬਦਲੇ ਲੈਂਦੀ ਹੈ ਸਾਡੀ ਝੋਟੀ, ਜਿਹੜੇ ਕੱਟੀ ਨੂੰ ਚੰਗਾਉਂਦੀ, ਕਿਉਂਕਿ ਇਹਨੂੰ ਇਹਦੀ ਮਾਂ ਨੇ ਨਹੀਂ ਚੰਗਾਇਆ ਸੀ ਤੇ ਹੁਣ ਲੈਂਦੀ ਹੈ ਇਹ ਵਿਚਾਰੀ ਕੱਟੀ ਦੇ ਬਦਲੇ। ਤੇ ਇੱਕ ਸਾਥੋਂ ਨਹੀਂ ਆਉਂਦੀ ਆ ਕਣਕ ਲੋਟ। ਤਿੰਨ ਦਿਨ ਹੋ ਗਏ ਧੋਂਦਿਆਂ ਨੂੰ, ਦੋ ਦੋ ਗੱਟੇ ਕਰਕੇ ਛੇ ਸੱਤ ਗੱਟੇ ਸੀਗੇ ਤੇ ਤਿੰਨ ਦਿਨਾਂ 'ਚ ਧੋਤੀ ਹੈ, ਕਿਹੜਾ ਲੋਟ ਆਉਂਦੀ ਹੈ ਇਹ। ਹੁਣ ਦੇਖੋ, ਹੁਣ ਸਾਢੇ ਬਾਰਾਂ ਵਜੇ ਦਾ ਟਾਈਮ ਆ, ਹੁਣ ਇਹ ਧੋ ਕੇ ਹਟੇ ਸੀ, ਫਿਰ ਮੈਂ ਇਹਨਾਂ ਨੂੰ ਨਵਾ ਕੇ ਹਟੀ ਹਾਂ। ਹੁਣ ਬਿੰਦ ਝੱਟ ਰੈਸਟ ਕਰਦੇ ਹਾਂ, ਫਿਰ ਬੱਚੇ ਆ ਜਾਣਗੇ ਸਕੂਲੋਂ। ਚਲੋ, ਪਹਿਲਾਂ ਇਹ ਝਾਰੀ ਤੁਹਾਨੂੰ ਦਿਖਾਈ ਸੀ ਨਾ, ਮੰਮੀ ਝਾਰੀ ਜਾਂਦੇ ਸੀ ਇਹਨੂੰ, ਕਿਉਂਕਿ ਵੈਸੇ ਤਾਂ ਨਾ ਰੇਤਾ ਹੀ ਬਹੁਤ ਜ਼ਿਆਦਾ ਹੁੰਦਾ। ਤੁਹਾਨੂੰ ਦਿਖਾਉਣੇ ਆ। ਤੇ ਦੇਖੋ, ਦੋ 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 ਗੱਟਿਆਂ 'ਚ ਹੀ ਨਾ ਸਿਰਫ ਇੰਨਾ ਰੇਤਾ ਨਿਕਲ ਗਿਆ। ਕਾਹ ਲੱਗੀ ਪਈ ਹੈ ਢੇਰੀ, ਕਾਹ ਲੱਗੀ ਪਈ ਹੈ, ਬਹੁਤ ਜ਼ਿਆਦਾ ਰੇਤਾ ਸੀ। ਫਿਰ ਟਾਈਮ ਬਾਹਲਾ ਲੱਗਦਾ। ਇਹ ਤੋਂ ਤਾਂ ਅੱਜ ਨਾ ਮੈਂ ਸਿੰਬਰਿਆ ਵੀ ਨਹੀਂ ਗਿਆ, ਕਿਉਂਕਿ ਇੱਥੇ ਮੰਮੀ ਬੈਠੇ ਸੀਗੇ, ਉਦੋਂ ਕਣਕ ਝਾਰੀ ਜਾਂਦੇ ਸੀ। ਫਿਰ ਮੈਂ ਨਾਲ ਦੀ ਨਾਲ ਲਿਜਾ ਕੇ ਭਿਉਂਤੀ ਅਤੇ ਫਿਰ ਧੋਤੀ, ਅਤੇ ਨਹੀਂ ਤਾਂ ਫਿਰ ਹੈ ਨਾ ਟਾਈਮ ਬਾਹਲਾ ਲੱਗਦਾ ਅਤੇ ਭਾਈ ਪਾਣੀ ਵੀ ਬਾਹਲਾ ਵੇਸਟ ਹੁੰਦਾ, ਡੁੱਲਦਾ ਜੇ ਰੇਤਾ ਨਾ ਝਾਰੀਏ। ਐਵੇਂ ਥੋੜ੍ਹਾ ਜਿਹਾ ਲੱਗਿਆ ਤਾਂ ਟਾਈਮ, ਖੈਰ ਥੋੜ੍ਹਾ ਘੱਟ ਲੱਗਿਆ। ਅਤੇ ਆਹ ਪੈਪ ਨੇ ਮਾਰਿਆ ਸੀ ਭਾਈ ਕਰੰਟ ਰਾਤ ਪਾਪੇ ਨੂੰ। ਸੱਚੀ ਕੱਲ੍ਹ ਸਾਡੀ ਤਾਂ ਸਾਰੇ ਟੱਬਰ ਦੀ ਜਾਨ ਮੁੱਠੀ 'ਚ ਆ ਗਈ। ਪਹਿਲਾਂ ਪਾਪੇ ਨੂੰ ਮਾਰਿਆ, ਫਿਰ ਮੰਮੀ ਨੂੰ, ਕਿਉਂਕਿ ਪਾਪੇ ਤੋਂ ਬੋਲਿਆ ਨਹੀਂ ਗਿਆ ਵੀ ਕੀ ਹੋ ਗਿਆ, ਉਹਨਾਂ ਤਾਂ ਬਸ ਬੋਲ ਹੀ ਨਾ ਨਿਕਲੇ। ਫਿਰ ਜੇ ਮੰਮੀ ਹੱਥ ਲਾ ਕੇ ਦੇਖਣ ਲੱਗੇ, ਮੰਮੀ ਨੂੰ ਮਾਰਿਆ ਕਰੰਟ। ਕੱਲ੍ਹ ਸਾਡੀ ਪਰਮਾਤਮਾ ਨੇ ਜਾਨ ਬਖਸ਼ੀ। ਅਤੇ ਆਪਾਂ ਇਹਨੂੰ ਕਰਤਾ ਲੀਵਰ ਟੋਨਿਕ ਸ਼ੁਰੂ ਕੱਟੀ ਨੂੰ। ਅਤੇ ਇੱਕ ਭੈਣ ਭਰਾ ਪੁੱਛਦੇ ਹੁੰਦੇ ਨੇ ਹੈ ਨਾ ਵੀ ਤੁਸੀਂ ਕੱਟੀਆਂ ਨੂੰ ਕਿਹੜੀ ਫੀਡ ਪਾਉਂਦੇ ਹੋ। ਬਈ ਆਪਾਂ ਇਹਨੂੰ ਥੋੜ੍ਹੇ ਟਾਈਮ ਤੱਕ ਹੈ ਨਾ, ਡੇਢ ਕੁ ਮਹੀਨੇ ਦੀ ਹੋ ਗਈ ਜਦੋਂ, ਕਾਫ ਸਟਾਰਟਰ ਫੀਡ ਸ਼ੁਰੂ ਕਰਾਂਗੇ। ਅਤੇ ਗਰੋਥ ਮੰਤਰਾ ਬੜਾ ਕਾਫ ਉਹ ਵੀ ਪਿਆ ਗਾ, ਪਰ ਹਜੇ ਆਪਾਂ ਸ਼ੁਰੂ ਨਹੀਂ ਕਰਦੇ ਨਾ, ਥੋੜ੍ਹੀ ਜਿਹੀ ਹੋਰ ਹੋ ਜਾਣ ਦਿਓ। ਅਤੇ ਹੁਣ ਕੱਲ੍ਹ ਵੱਧ ਦੁੱਧ ਪੀ ਗਈ ਅਤੇ ਕਰੀ ਜਾਵੇ ਅੱਜ ਚਿੱਟਾ ਚਿੱਟਾ ਗੋਹਾ ਜਿਹਾ ਅਣਪਚਿਆ। ਫਿਰ ਮੈਂ ਡਾਕਟਰ ਨੂੰ ਬੁਲਾਇਆ, ਵੀਰੇ ਦੇਖ ਕੇ ਜਾ। ਉਹ ਕਹਿੰਦਾ ਇਹਨੂੰ ਲੀਵਰ ਟੋਨਿਕ ਦੇ ਦਿਓ, ਉਹਦੇ ਨਾਲ ਸੈੱਟ ਹੋ ਜੂ। ਕਹਿੰਦਾ ਉਹ ਦੇ ਦਿਆ ਕਰੋ ਪੰਜ ਪੰਜ ਐਮ ਐਲ। ਫਿਰ ਆਪਾਂ ਉਹ ਕਰਤਾ ਸ਼ੁਰੂ ਅੱਜ ਇਹਨੂੰ। ਅਤੇ ਇੱਕ ਗਰਮੀਆਂ 'ਚ ਹੈ ਨਾ ਵੀ ਗਰਮੀਆਂ ਨਾਲ ਬਹੁਤ ਦੁੱਧ ਘਟਣ ਲੱਗ ਗਏ ਪਸ਼ੂ, ਉਹਦੇ ਲਈ ਵੀਰੇ ਹੈ ਨਾ ਵੀ ਸ਼ਾਮ ਨੂੰ ਲੇਟੀ ਭਿਉਂਦੇ, ਕਿਉਂਕਿ ਇੱਕ ਤਾਂ ਲੇਟੀ ਠੰਡੀ ਹੁੰਦੀ ਹੈ ਅਤੇ ਵਿੱਚ ਪਾ ਦਿਆ ਕਰੋ ਸ਼ੱਕਰ, ਉਹਦੇ ਨਾਲ ਦੁੱਧ 'ਚ ਬਿਲਕੁਲ ਫਰਕ ਨਹੀਂ ਪੈਂਦਾ। ਆਹ ਸਾਡੀ ਮੱਝ ਵਧੀਆ ਖਾ ਲੈਂਦੀ ਹੈ, ਇਹਨੇ ਵਿਚਾਰੀ ਨੇ ਜਮਾਂ ਨਹੀਂ ਘਟਾਇਆ ਦੁੱਧ, ਵਧੀਆ ਵੀ ਖਾਂਦੀ ਹੈ ਇਹ। ਬੈੜ ਸਾਡੀ ਨਾ ਵੀ ਲੇਟੀ ਖਾਵੇ ਸ਼ੱਕਰ ਵਾਲੀ, ਵੈਸੇ ਦਿਨੇ ਖਾ ਲੈਂਦੀ ਹੈ ਇਹ ਲੇਟੀ ਆ ਵੀ ਸ਼ੱਕਰ ਵਾਲੀ ਨਹੀਂ ਖਾਂਦੀ। ਅਤੇ ਇਹ ਦੁੱਧ ਬਹੁਤ ਘਟਾ ਗਈ ਇਹ, ਬਹੁਤ ਜ਼ਿਆਦਾ।
ਅਤੇ ਆਹ ਸਾਡੀ ਮੱਝ ਵਿਚਾਰੀ ਵਧੀਆ ਹਲਸੂ ਭਲਸੂ ਕੁਛ ਵੀ ਪਾਈ ਜਾਓ ਇਹਨੂੰ, ਇਹ ਵਧੀਆ ਖਾ ਲੈਂਦੀ ਆ। ਉਹੀ ਪਸ਼ੂ ਵਧੀਆ ਹੁੰਦਾ ਨਾ ਜਿਹੜਾ ਵੀ ਸਾਰਾ ਕੁਛ ਖਾਈ ਜਾਵੇ, ਦੁੱਧ ਵੀ ਤਾਂ ਹੀ ਦੇਊ। ਆਹ ਹੁਣ ਛੋਟੀ ਕੱਟੀ ਆ ਇਹਦੀ, ਆਹ ਝੋਟੀ ਆਪਣੀ, ਅਤੇ ਇਹਨੂੰ ਵੀ ਆਪਾਂ ਬਸ ਹੁਣ ਗਜਾ ਰੱਖਿਆ ਹਰੇਕ ਚੀਜ਼ 'ਤੇ, ਅਤੇ ਇਹ ਵੀ ਹਰੇਕ ਚੀਜ਼ ਹੀ ਖਾ ਲੈਂਦੀ ਆ, ਕੁਛ ਵੀ ਪਾਈ ਚੱਲੋ। ਅਤੇ ਵਿਚਾਰੀਆਂ ਦੇ ਇੱਕ ਨਹੁੰ ਦੇਖੋ ਬਹੁਤ ਵਧੇ ਪਏ ਆ। ਅਤੇ ਭਾਈ ਨੂੰ ਆਪਾਂ ਲਾਉਂਦੇ ਹਾਂ ਰੋਜ਼ ਫੋਨ, ਕਹਿ ਦੇਣਾ ਅੱਜ ਸਵੇਰੇ ਅੱਜ ਸਵੇਰੇ ਆਊਂ, ਬੁਰਾ ਹਾਲ ਕਰੀ ਬੈਠੇ ਆ। ਅਤੇ ਆਹ ਮੱਝ ਦਾ ਪੁੱਛਦੇ ਹੁੰਦੇ ਭੈਣ ਭਰਾ ਵੀ ਜਦੋਂ ਵੇਚੀ ਤੇ ਸਾਨੂੰ ਦੱਸਿਓ ਜ਼ਰੂਰ ਵੀਰੇ। ਹਜੇ ਆਪਾਂ ਇਹਨੂੰ ਚੋਈ ਜਾਂਦੇ ਹਾਂ, ਇੱਕ ਟਾਈਮ ਨਾਲ ਚੋਣ ਲੱਗ ਗਏ, ਕਿਉਂਕਿ ਵੇਚਣ ਨੂੰ ਹੈ ਨਾ ਕਿਸੇ ਦਾ ਜੀਅ ਨਹੀਂ ਕਰਦਾ ਹੁੰਦਾ, ਪਰ ਕੁਛ ਕੁ ਮਜਬੂਰੀਆਂ ਹੁੰਦੀਆਂ, ਤੁਹਾਨੂੰ ਵੀ ਦੱਸਾਂਗੇ ਕੀ ਮਜਬੂਰੀ ਹੈ ਵੀਰੇ। ਬਸ ਇਹ ਮੱਝ ਆਪਾਂ ਵੇਚ ਦਾਂਗੇ ਨੇੜੇ ਜਿਹੇ। ਅਤੇ ਚਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਤੁਹਾਨੂੰ ਆਪਾਂ ਫੀਡ ਬਾਰੇ ਵੀ ਦੱਸਤਾ ਵੀਰੇ। ਆਪਾਂ ਹੈ ਨਾ ਸ਼ੁਰੂ ਹੁਣ ਕਾਫ ਸਟਾਰਟਰ ਤੋਂ ਕਰਾਂਗੇ, ਫੇਰ ਤਾਂ ਵੈਸੇ ਸਾਡੇ ਉਹੀ ਚੱਲਦੀ ਜਿਹੜੀ ਆਪਾਂ ਬਣਾ ਕੇ ਲਿਆਉਣੇ ਹੁੰਦੇ ਆ, ਘਰੇ ਬਣਵਾਉਣੇ ਹੁੰਦੇ ਆ। ਅਤੇ ਆਹ ਭਾਵੇਂ ਖਾ ਲਿਆ ਕਰੇ, ਹੁਣ ਇਹ ਘਰੇ ਬਣਾਈ ਪਤਾ ਨਹੀਂ ਕਿਉਂ ਨਹੀਂ ਖਾਂਦੀ, ਕਿਉਂਕਿ ਖਾਂਦੀ ਕੁਛ ਵੀ ਨਹੀਂ ਇਹ। ਬਹੁਤ ਗੁੱਸਾ ਚੜ੍ਹਦਾ ਇਹ 'ਤੇ ਜਦੋਂ ਇੰਨੀ ਮਿਹਨਤ ਕਰਕੇ ਵੀ ਹੈ ਨਾ ਕੁਛ ਹੱਥ ਪੱਲੇ ਨਾ ਆਵੇ। ਅਤੇ ਵੀ ਪਸ਼ੂ ਵਿੱਚ ਕਿੱਥੇ ਰੱਜ ਕੇ ਖਾ ਲਏ ਹੈ ਨਾ, ਮਨ ਖੁਸ਼ ਹੋ ਜਾਂਦਾ। ਦੇਖੋ ਐਂ ਰੱਖੀ ਰੱਖਦੇ ਸੰਨੀ, ਇਹ ਨਿਰਾ ਚਾਰ ਖਾਊ ਨੇ ਥੋੜ੍ਹੀ ਜਿਹੀ ਬਸ ਇੰਨੀ ਕੁ ਪਾਈ ਸੀ, ਐਂ ਪਈ ਹੈ। ਹੁਣ ਪਈ ਹੈ ਮੇਲਣ ਬਣੀ, ਜਿਵੇਂ ਬਾਹਲੀ ਰੱਜੀ ਹੁੰਦੀ ਹੈ। ਇਹ ਬਹੁਤ ਤੰਗ ਕਰਦੀ ਹੈ ਮੈਨੂੰ। ਹੋਰ ਸਾਡਾ ਕੋਈ ਪਸ਼ੂ ਨਹੀਂ ਵੀ ਨਾ ਕੁਛ ਖਾਵੇ, ਸਾਰੇ ਵਧੀਆ ਖਾਂਦੇ ਆ, ਇਹ ਨਹੀਂ ਇਕੱਲੀ ਖਾਂਦੀ। ਤੇ ਚਲੋ ਬਈ ਆਪਾਂ ਤਾਂ ਇਹੀ ਕਹਿੰਦੇ ਹਾਂ ਸਾਰਿਆਂ ਨੂੰ, ਇਹ ਕੰਮ ਕਰੋ, ਵਧੀਆ ਹੁੰਦਾ, ਖਿੱਚ ਕੇ ਰੱਖੋ ਕੰਮ, ਕਿਸੇ ਦੇ ਮਗਰ ਨਾ ਲੱਗੋ ਜਿਹੜੇ ਕਹਿੰਦੇ ਆ ਵੀ ਇਹ 'ਚ ਕੁਛ ਬਚਦਾ ਨਹੀਂ, ਆਏਂ ਨਹੀਂ ਹੁੰਦਾ। ਮੇਰਾ ਦਿਲ ਤਾਂ ਬਹੁਤ ਕਰਦਾ ਤੁਹਾਨੂੰ ਦੱਸਣ ਨੂੰ ਵੀ ਜਿਹੜਾ ਟਾਈਮ ਮੈਂ ਮਾੜਾ ਦੇਖਿਆ ਅਤੇ ਇਹਨਾਂ ਨੇ ਮੇਰਾ ਸਾਥ ਦਿੱਤਾ, ਕਿਉਂਕਿ ਕੋਈ ਵੀ ਹੁੰਦਾ ਨਾ ਆਪਣਾ ਰਿਸ਼ਤੇਦਾਰ, ਭੈਣ ਭਰਾ, ਭੈਣ ਭਾਈ, ਉਹ ਪੈਸਾ ਟਕਾ ਦੇ ਕੇ ਹੈ ਨਾ ਅਗਲਾ ਸੁਣਾ ਦਿੰਦਾ ਅਸੀਂ ਫਲਾਨੇ ਵੇਲੇ ਤੁਹਾਡੀ ਮਦਦ ਕਰੀ। ਇਹਨਾਂ ਨੇ ਵਿਚਾਰੀਆਂ ਨੇ ਕੀ ਸੁਣਾਉਣਾ ਹੈ ਨਾ, ਨਾਲੇ ਜਿੰਨੀ ਇਹਨਾਂ ਨੇ ਮਦਦ ਕਰੀ ਆ ਉਨੀ ਮੇਰੀ ਕਿਸੇ ਨੇ ਨਹੀਂ ਕਰੀ। ਬਹੁਤ ਮਦਦ ਕਰੀ ਹੈ ਇਹਨਾਂ ਨੇ ਵਿਚਾਰੀਆਂ ਨੇ, ਤਾਂ ਹੀ ਆਪਾਂ ਇਹਨਾਂ ਦੀ ਸੇਵਾ ਕਰਦੇ ਹਾਂ। ਇਹ ਮਿਹਨਤ ਦਾ ਮੁੱਲ ਹੈ ਨਾ ਜ਼ਰੂਰ ਮੋੜਦੀਆਂ, ਵਧੀਆ ਕਬੀਲਦਾਰੀ ਤੁਰਦੀ ਆ। ਆਪਾਂ ਸਭ ਨੂੰ ਕਹਿੰਦੇ ਹਾਂ ਵੀ ਇਹੀ ਕੰਮ ਕਰੋ ਬਈ।
ਤੇ ਚਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੱਸਦੇ ਰਹੋ, ਵਸਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰ ਦਿਆ ਕਰੋ, ਕਮੈਂਟ ਜ਼ਰੂਰ ਕਰ ਦਿਆ ਕਰੋ ਵੀਰੇ ਨਾ, ਥੋੜ੍ਹਾ ਜਿਹਾ ਹੌਸਲਾ ਹੋ ਜਾਂਦਾ। ਨਹੀਂ ਹੌਸਲੇ ਤੋਂ ਬਿਨਾਂ ਤਾਂ ਬਸ ਬੰਦਾ ਉਹੀ ਟੁੱਟ ਜਾਂਦਾ। ਆਪਾਂ ਹੌਸਲੇ ਨਾਲ ਹੀ ਆ ਜਿਹੜੇ ਤੁਰੇ ਫਿਰਦੇ ਹਾਂ, ਨਹੀਂ ਤਾਂ ਜਿਹੋ ਜਿਹਾ ਟਾਈਮ ਮੇਰੇ 'ਤੇ ਆਇਆ ਹੈ ਨਾ, ਉਹ ਵਾਹਿਗੁਰੂ ਨਾ ਤਾਂ ਕਿਸੇ 'ਤੇ ਲੈ ਕੇ ਆਵੇ, ਅਤੇ ਨਾਲੇ ਬੰਦਾ ਉਹੀ ਟੁੱਟ ਜਾਂਦਾ। ਪਰ ਆਪਾਂ ਨੂੰ ਤੁਹਾਡੇ ਭੈਣ ਭਰਾਵਾਂ ਦਾ ਹੈ ਨਾ ਹੌਸਲਾ ਹੀ ਹੈ ਜਿਹੜਾ ਤੋਰੀ ਫਿਰਦਾ, ਅਤੇ ਉਹ ਆਪਾਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ ਵੀਰੇ। ਥੋੜ੍ਹੀ ਜਿਹੀ ਮੇਰੀ ਵੀ ਮਜਬੂਰੀ ਆ ਵੀ ਹਜੇ ਮੈਂ ਸ਼ੇਅਰ ਨਹੀਂ ਕਰ ਸਕਦੀ। ਅਤੇ ਚਲੋ ਜੀ, ਫਿਰ ਮਿਲਦੇ ਹਾਂ ਆਪਾਂ, ਬਾਏ।